ਦੋਸਤੋ, ਤੁਸੀਂ ਦੇਖ ਰਹੇ ਹੋ ਚੈਨਲ ਹਾਲਾਤੇ ਪੰਜਾਬ, ਮੈਂ ਤੁਹਾਡਾ ਆਪਣਾ Viveak Bakshi। ਦੋਸਤੋ, ਪੰਜਾਬ ਸਰਕਾਰ ਜਿਹਨੇ ਕਿ ਥਾਣੇ ਖੋਲ੍ਹੇ ਹੋਏ ਆ, ਹਸਪਤਾਲ ਖੋਲ੍ਹੇ ਹੋਏ ਆ, ਪੰਜਾਬ ਦੇ ਵਸਨੀਕਾਂ ਨੂੰ ਸਹੂਲਤ ਦੇਣਾ ਪੰਜਾਬ ਸਰਕਾਰ ਦੀ ਪ੍ਰਾਥਮਿਕਤਾ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਆ ਔਰ ਪਬਲਿਕ ਦੀਆਂ ਵੋਟਾਂ ਨਾਲ ਚੁਣੀਆਂ ਜਾਂਦੀਆਂ ਨੇ ਸਰਕਾਰਾਂ। ਦੋਸਤੋ, ਇਸ ਵਕਤ ਆਪਾਂ ਇੱਕ ਪਰਿਵਾਰ ਨੂੰ ਮਿਲ ਰਹੇ ਆ। ਮੈਂ ਤੁਹਾਨੂੰ ਸਿੱਧੇ ਤੌਰ ਤੇ ਮਿਲਾਉਂਗਾ ਉਸ ਪਰਿਵਾਰ ਦੇ ਨਾਲ, ਜਿਸ ਪਰਿਵਾਰ ਦੇ ਨਾਲ ਬੱਚਿਆਂ ਦੀ ਲੜਾਈ ਨੂੰ ਇੰਨਾ ਭਿਅੰਕਰ ਰੂਪ ਦਿੱਤਾ ਗਿਆ ਕਿ ਇੱਕ ਪਰਿਵਾਰ ਘਰੋਂ ਬੇਘਰ ਹੈ। ਔਰ ਮੈਂ ਕੈਮਰਾਮੈਨ ਨੂੰ ਕਹਾਂਗਾ ਮੇਰੇ ਨਾਲ ਆਉਣ ਔਰ ਅੱਗੇ ਆ ਕੇ ਦਿਖਾਉਣ ਕਿ ਆਹ ਲੇਡੀ ਹੈ, ਇਹ ਲੇਡੀ ਨਾਲ ਮਾਰ ਕੁਟਾਈ ਹੋਈ ਹੈ ਔਰ ਆਹ ਬੱਚਾ ਲੇਡੀ ਦਾ, ਆਹ ਲੇਡੀ ਦਾ ਬੱਚਾ। ਮੈਂ ਤੁਹਾਨੂੰ ਇਹਦੇ ਭੈਣਾਂ ਭਰਾਵਾਂ ਨਾਲ ਇਹਦੇ ਮਿਲਾਉਂਗਾ, ਇਸ ਲੇਡੀ ਦੇ ਪਤੀ ਨਾਲ ਵੀ ਮਿਲਾਉਂਗਾ ਔਰ ਮੈਂ ਤੁਹਾਨੂੰ ਦੱਸੂੰਗਾ ਇਹਦੇ ਪਿੱਛੇ ਕੀ ਕਹਾਣੀ ਹੈ, ਕੀ ਹੋਇਆ, ਕਿਹਦੇ ਨਾਲ ਹੋਇਆ, ਕਦੋਂ ਹੋਇਆ, ਕਿਵੇਂ ਹੋਇਆ ਔਰ ਪੁਲਿਸ ਦੀ ਔਰ ਸਰਕਾਰੀ ਡਾਕਟਰਾਂ ਦੀ ਇਸ ਪਰਿਵਾਰ ਨੂੰ ਗਰੀਬ, ਅਨਪੜ੍ਹ ਔਰ ਲਾਚਾਰ ਹੋਣ ਦਾ ਕਿੱਦਾਂ ਉਹਨਾਂ ਲੋਕਾਂ ਨੇ ਇਹਨਾਂ ਨੂੰ ਬੇਵਕੂਫ ਬਣਾ ਕੇ ਤੋਰ ਦਿੱਤਾ। ਆਓ ਗੱਲਬਾਤ ਦਾ ਸਿਲਸਿਲਾ ਸ਼ੁਰੂ ਕਰਦੇ ਹਾਂ। ਹਾਂਜੀ, क्या नाम है आपका?
मेरा नाम गौतम है जी।
हाँ जी, क्या ये, ये जो अंदर लेटी हुई है इसका क्या नाम है?
ये ये इसका नाम गुरमीत है।
ये ये आपकी क्या है?
ये मेरी वाइफ है।
वो जो झूले में बच्चा लेट रहा है वो कौन है?
वो मेरी बेटी है।
अच्छा, तुम्हारा नाम क्या है?
दो महीने की मेरी बेटी है। मेरा नाम गौतम है जी।
उम्र कितनी है तुम्हारी?
मेरी पच्चीस साल।
और तुम क्या काम करते हो?
मैं ही कूड़े का काम करता हूँ।
जो कूड़ा कोठियों में से इकट्ठा कर।
हाँ जी हाँ जी हाँ जी।
अच्छा, तो क्या हुआ क्या है?
तो ये बच्चों बच्चों में बच्चों बच्चों में लड़ाई झगड़ा हुआ था, तो हमने अपना लड़का पीट भी दिया था। इन्होंने अपनी लड़की पीटी, हमने अपना लड़का पीटा। फैसला होने के बाद भी अगले दिन इन्होंने हमारे से मार कूट की। हमारे से पहले इन्होंने पर्चा कर दिया। पर्चे में इन्होंने हमारे लड़के का नाम लिखा, भाई हमारी लड़की के साथ बदतमीजी करता था बच्चों की लड़ाई लड़ाई में। वहाँ जाने के बाद हमने अपने लड़कों को <clears throat> फैसला करा लिया। हमने अपने गल, लड़के की गलती मान ली। जो वहाँ पे पुलिस वाला था भाई जिसने हमारा फैसला किया, उसको हमने भाई आठ हज़ार रुपये दिया। उसने कहा भाई कुछ नहीं होगा आगे।
क्या नाम था उस पुलिस वाले का?
पुलिस वाले का तो सर नाम नहीं मेरे को पता।
कहाँ की, कौन सा थाना कौन सा था?
सदर थाना।
सदर थाने में जिस पुलिस वाले ने तुम्हारा समझौता करवाया था उसको आठ हजार रुपया दिया?
हाँ जी हाँ जी हाँ जी हाँ जी हाँ जी हाँ जी।
आपने दिया? नोट कौन कौन से थे?
पाँच पाँच सौ के थे जी।
पांच पांच सौ के नोट, उसको आपने आठ हजार रुपया दिया।
हाँ जी हाँ जी।
कब की बात है ये?
ये जी परसों की बात है।
ਦੋਸਤੋ, ਸੁਣੀ ਚੱਲੋ ਤੁਸੀਂ, ਪੰਜਾਬ ਪੁਲਿਸ ਦੇ ਮੁਲਾਜ਼ਮ ਦੇ ਉੱਤੇ ਬਹੁਤ ਵੱਡੀ ਗੱਲ, ਅੱਠ ਹਜ਼ਾਰ ਰੁਪਈਆ ਬੰਦਾ ਔਨ ਕੈਮਰਾ ਕਹਿ ਰਿਹਾ, ਜਦ ਕਿ ਲੱਖਾਂ ਰੁਪਈਆ ਤਨਖਾਹਾਂ ਲੈਂਦੇ ਨੇ ਇਹ ਸਿੰਗਲ ਸਟਾਰ ਲੋਕ, ਪੰਜਾਬ ਪੁਲਿਸ ਦੇ ਅਫਸਰ।
ਜਿਨ੍ਹਾਂ ਨੂੰ ਤਾਮ ਝਾਮ ਦਿੱਤਾ ਜਾਂਦਾ, ਇਹਨਾਂ ਨੂੰ ਬੈਨੀਫਿਟਸ ਦਿੱਤੇ ਜਾਂਦੇ ਆ, ਇਹਨਾਂ ਨੂੰ ਫੈਸਿਲਿਟੀਆਂ ਦਿੱਤੀਆਂ ਜਾਂਦੀਆਂ ਨੇ, ਔਰ ਕਰਪਸ਼ਨ ਦੇ ਨਾਮ ਤੇ ਅੱਠ ਹਜ਼ਾਰ ਰੁਪਈਆ।
ਤੇ ਜੀ ਫਿਰ ਫੈਸਲਾ ਹੋਣ ਤੋਂ ਬਾਅਦ ਉੱਥੇ ਸਾਰਾ ਸਮਝੌਤਾ ਹੋ ਗਿਆ। ਕਹਿਣ ਲੱਗ ਗਏ ਬਈ ਇਹਨਾਂ ਨੂੰ ਕਿਸੇ ਨੇ ਵੀ ਪਹਿਲਾਂ ਕਾਰਵਾਈ, ਲੜਾਈ ਝਗੜਾ ਕੀਤਾ, ਕਾਰਵਾਈ ਉਹਦੇ ਤੇ ਕੀਤੀ ਜਾਊਗੀ। ਫਿਰ ਅਸੀਂ ਰਾਤ ਨੂੰ ਆਏ, ਉਹ ਸਾਡੇ ਤੋਂ ਪਹਿਲਾਂ ਆ ਗਏ ਸੀਗੇ। ਉਹਨਾਂ ਨੇ ਸਾਰਾ ਸਾਡਾ ਸਮਾਨ ਚੱਕ ਕੇ ਸਾਡੇ ਘਰ ਦੇ ਮੂਹਰੇ ਸਿੱਟਤਾ, ਸਾਡੇ ਘਰ ਦੀ ਭੰਨ ਤੋੜ ਕੀਤੀ ਆ। ਪੰਦਰਾਂ ਹਜ਼ਾਰ ਰੁਪਏ ਸੀਗੇ। ਮੈਂ ਛੋਟੀ ਭੈਣ ਦਾ ਵਿਆਹ ਕਰਨਾ ਸੀਗਾ। ਤਿੰਨ ਚੀਜ਼ਾਂ ਉਹਦੀ ਸੀ, ਉਹਦੀ ਗਾਇਬ ਨੇ ਸਾਰੀਆਂ। ਇੱਕ ਸੋਨੇ ਦੀ ਬਾਲੀ ਸੀ, ਲੌਂਗ ਸੀ, ਪੰਜੇਬਾਂ ਸੀ ਜੀ, ਤੇ ਪੈਸੇ ਸੀ ਪੰਦਰਾਂ ਹਜ਼ਾਰ ਰੁਪਇਆ। ਅਗਲੇ ਦਿਨ ਅਸੀਂ ਫੋਨ ਕੀਤਾ ਜਿੱਥੇ ਜਿਹਨੇ ਸਾਡਾ ਫੈਸਲਾ ਕਰਾਇਆ ਸੀਗਾ, ਕਹਿੰਦਾ ਬਈ ਮੈਂ ਤਾਂ ਚੱਲਿਆ ਛੁੱਟੀ ਤੇ, ਦਸ ਕੱਲ੍ਹ ਨੂੰ ਮੇਰੀ ਛੁੱਟੀ ਹੋ ਜਾਣੀ ਆ, ਬਈ ਮੈਂ ਜਾ ਕੇ ਤੁਹਾਡਾ ਸਮਝੌਤਾ ਕਰਾ ਦਿੰਦਾ। ਅਸੀਂ ਉਹਨੂੰ ਸੁਬਾਹ ਦੇ ਫੋਨ ਕਰਦੇ ਰਹੇ, ਉਹਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਸ਼ਾਮ ਨੂੰ ਉਹ ਆਇਆ ਤੇ ਉਹਦੇ ਨਾਲ ਨਾਲ ਅਸੀਂ ਜਦੋਂ ਮੈਂ ਉਹਨੂੰ ਲੈ ਕੇ ਗਿਆ, ਉਹਨੇ ਵੀਡੀਓ ਬਣਾਈ, ਉਹਦੇ ਫੋਨ 'ਚ ਆ ਪੁਲਿਸ ਵਾਲੇ ਦੇ। ਉਹਨੂੰ ਮੈਂ ਨੀਚੇ ਲੈ ਕੇ ਗਿਆ, ਮੈਂ ਕਿਹਾ ਵੀ ਕੈਮਰਾ ਚੈੱਕ ਕਰ ਲਓ। ਰਾਤੀ ਪੰਦਰਾਂ ਵੀਹ ਮੁੰਡੇ ਸੀਗੇ ਇੱਥੇ, ਗਾਲੀ ਗਲੋਚ ਕਰਦੇ ਰਹੇ, ਪੂਰੀ ਰਾਤ ਘੁੰਮਦੇ ਰਹੇ। ਅਸੀਂ ਮੀਂਹ 'ਚ ਬੱਚੇ ਭਜਾਏ ਨੇ ਆਪਣੇ, ਉਹਨਾਂ ਨੇ ਪੌੜੀਆਂ ਤੇ ਸੀਰ ਕੇ ਰੱਖ ਲਏ ਨੇ, ਆਪਣਾ ਸਾਰਾ ਸਮਾਨ ਉੱਥੇ ਰੱਖ ਲਿਆ। ਸ- ਮੇਰੇ ਬੱਚੇ ਵੀ ਸੁੱਤੇ ਨਹੀਂ, ਅਸੀਂ ਵੀ ਨਹੀਂ ਸੁੱਤੇ। ਦੂਜੀ ਗੱਲ ਫਿਰ
पानी पिलाओ इसको, पानी लाओ, पानी पिलाओ। जब तुम्हारी पत्नी को, पत्नी के साथ भी मारपीट हुई है, ये, ये जो तुम्हारी आंख पे चोट लगी है, ये वहीं पे लगी है?
ਹਾਂਜੀ, ਮ- ਪਤਨੀ ਦੇ ਨਾਲ ਮਾਰਪੀਟ ਹੋਈ ਆ, ਉਹਨਾਂ ਨੇ ਮਾਰੀ ਆ ਜੀ। ਅਸੀਂ ਉੱਥੇ ਲੈ ਕੇ ਗਏ ਪੀਸੀਆਰ ਵਾਲਿਆਂ ਨੂੰ, ਉਹ ਨਾਲ ਹੀ ਗਿਆ, ਉਹਨੇ ਕੁਝ ਨਹੀਂ ਕੀਤਾ, ਉਹਨੇ ਵੀਡੀਓ ਬਣਾਈ ਤੇ ਇਹਨਾਂ ਨੇ ਸਾਡੇ ਨਾਲ ਮਾਰਕੀਟ ਕੀਤੀ। ਮੇਰੀ ਭਾਬੀ ਸੀ, ਭੈਣ ਸੀ, ਸਾਰੀ ਮੇਰੀ ਫੈਮਿਲੀ ਸੀ, ਇਹਨਾਂ ਨੇ ਸਾਰਿਆਂ ਨੇ ਕੁੱਟਮਾਰ ਕੀਤੀ। ਮੇਰੀ ਘਰਵਾਲੀ ਨਾਲ ਦੋ ਮਹੀਨੇ ਦਾ ਮੇਰਾ ਬੱਚਾ ਵਾ, ਉਹ ਵੱਡੇ ਆਪਰੇਸ਼ਨ ਨਾਲ ਹੋਇਆ ਵਾ,
पानी पियो, पानी पियो, आराम से, कोई बात नहीं, घबराओ नहीं।
ਬੜੇ ਆਪਰੇਸ਼ਨ ਨਾਲ ਮੇਰਾ ਬੱਚਾ ਹੋਇਆ ਵਾ ਤੇ ਇਹਨਾਂ ਨੇ ਕੁ- ਮਾਰ ਕੁੱਟ ਕੀਤੀ ਆ। ਹੁਣ ਜਾ ਕੇ ਇਹਨਾਂ ਨੇ ਸਾਡੇ ਤੇ ਪਰਚਾ ਦਰਜ ਕਰਤਾ। ਮੇਰੀ ਕੁੜੀ, ਮੇਰੀ ਘਰ ਵਾਲੀ ਸਿਵਲ 'ਚ ਹੈਗੀ ਆ, ਸੀਰੀਅਸ ਬਹੁਤ ਹੈਗੀ ਆ। ਡਾਕਟਰ ਨੇ ਦਿੱਤਾ ਹੋਇਆ ਜਵਾਬ, ਕਹਿੰਦੇ ਸੀਰੀਅਸ ਆ, ਪੇਟ ਤੇ ਇਹਦੇ ਸੱਟ ਲੱਗੀ ਹੋਈ ਆ, ਟਾਂਕੇ ਇਹਦੇ ਕੱਚੇ ਸੀਗੇ।
ये जो लेटी हुई है ये कौन है?
ਇਹ ਮੇਰੀ ਵਾਈਫ ਹੈ ਜੀ।
तो तुम तो कह रहे हो हॉस्पिटल में है।
ਹਸਪੀਟਲ ਤੋਂ ਇਹਨੂੰ ਲੈ ਕੇ ਆਏ ਸੀ ਨਾ ਜੀ,
नहीं, रात दाखिल नहीं किया तुम?
ਰਾਤੀ ਉਹਨਾਂ ਨੇ ਦਾਖਲ ਨਹੀਂ ਕੀਤਾ।
क्यों नहीं किया दाखिल?
ਉਹ ਕਹਿਣ ਲੱਗੇ ਵੀ ਸੁਬਹ ਆਓ ਤੇ ਸੁਬਹ ਇਹਦੇ ਨਾਲ ਟੈਸਟ ਟੂਸਟ ਹੋਣਗੇ, ਫਿਰ ਕਰਾਂਗੇ।
नहीं, रात उन्होंने इसको एडमिशन क्यों नहीं की?
वो बोलने लगे भाई सुबह आना भाई। अब
सुबह क्यों आना? रात के लिए हॉस्पिटल बंद है, आपने पूछा नहीं उसको?
ये तो हमने पूछने को कह रहे भाई सुबह आना, सुबह कार्रवाई हो।
ਦੋਸਤੋ, ਸੁਣੀ ਚੱਲੋ, ਪੰਜਾਬ ਸਰਕਾਰ ਦੇ ਅੰਦਰ ਸਰਕਾਰੀ ਮਾਮਲੇ ਦੀਆਂ ਗੱਲਾਂ ਹੋ ਰਹੀਆਂ ਨੇ, ਚਾਹੇ ਉਹ ਚ ਪੁਲਿਸ ਮਹਿਕਮਾ ਹੋਵੇ, ਚਾਹੇ ਸਿਹਤ ਵਿਭਾਗ ਹੋਵੇ। ਸਰਕਾਰੀ ਡਾਕਟਰ ਕਿਉਂ, ਕੌਣ ਸੇ ਹਸਪੀਟਲ ਮੇਂ ਗਏ ਥੇ?
ये सिविल में गए थे जी।
ਸਰਕਾਰੀ ਹਸਪਤਾਲ ਦੇ ਵਿੱਚ ਰਾਤ ਦੇ ਸਮੇਂ ਆਦਮੀ ਆਪਣੀ ਵਾਈਫ ਨੂੰ ਹਸਪੀਟਲ ਲੈ ਕੇ ਜਾਂਦਾ ਤੇ ਹਸਪਤਾਲ ਦੇ ਬੰਦੇ ਇਹਨੂੰ ਕਹਿੰਦੇ ਆ, ਇਹਨੂੰ ਲੈ ਜਾਓ, ਸਵੇਰੇ ਲੈ ਕੇ ਆਇਓ।
ਤੇ ਮੈਨੂੰ ਜੀ ਇਨਸਾਫ ਚਾਹੀਦਾ।
ਦੋਸਤੋ, ਸਰਕਾਰ ਕਿੱਥੇ ਆ? ਹੈਲਥ ਮਿਨਿਸਟਰ ਕਿੱਥੇ ਆ?
ਕਿੱਥੇ ਨੇ ਮੁੱਤ ਆਪਣੇ ਭਗਵੰਤ ਮਾਨ, ਜਿਹੜੇ ਦਾਅਵੇ ਕਰਦੇ ਸੀ ਆਮ ਆਦਮੀ ਪਾਰਟੀ ਦੀ ਸਰਕਾਰ ਹੋਊਗੀ? ਆਮ ਆਦਮੀ ਪਾਰਟੀ ਦੇ ਵਿੱਚੋਂ ਨਿਕਲੀ ਹੋਈ ਆ, ਆਮ ਆਦਮੀ ਦੇ ਵਾਸਤੇ ਆ। ਔਰ ਆ ਇੱਕ ਆਮ ਆਦਮੀ ਨਹੀਂ ਹੈ। ਰਾਤ ਆਪਣੀ ਵਾਈਫ ਨੂੰ ਹਸਪੀਟਲ ਲੈ ਕੇ ਗਿਆ, ਸਰਕਾਰ ਦੇ ਨੁਮਾਇੰਦਿਆਂ ਨੇ ਇਹਨੂੰ ਕਿਉਂ ਨਹੀਂ ਦਾਖਲ ਕੀਤਾ? ਪੁਲਿਸ ਅਫਸਰ ਨੇ ਅੱਠ ਹਜ਼ਾਰ ਰੁਪਈਆ ਲਿੱਤਾ, ਪਰ ਇਹਨਾਂ ਦਾ ਫੈਸਲਾ ਲਿਖਿਆ ਰਹਿ ਗਿਆ। ਘਰੇ ਆਉਂਦਿਆਂ ਸਾਰ ਇਹਨਾਂ ਦੇ ਕਹਿਣ ਦੇ ਮੁਤਾਬਿਕ ਸਾਰਾ ਸਮਾਨ ਬਿਖਰਿਆ ਹੋਇਆ ਸੀ ਔਰ ਮਾਰ ਕੁਟਾਈ ਹੋਈ। ਦੋਸਤ, ਅੱਛਾ, ਅੱਗੇ ਕੀ ਹੋਇਆ?
ਅੱਗੇ ਬਸ ਇਹੀ ਹੋਈ, ਪੁਲਿਸ ਵਾਲਾ ਉਹਨਾਂ ਨੂੰ ਚੱਕ ਕੇ ਲੈ ਗਿਆ। ਲੈ ਕੇ ਗਿਆ, ਨਹੀਂ ਲੈ ਕੇ ਗਿਆ, ਇਸ ਬਾਰੇ ਵੀ ਸਾਨੂੰ ਪਤਾ ਨਹੀਂ। ਅਸੀਂ ਆਪਣੀ ਜਾਨ ਬਚਾਈ, ਅਸੀਂ ਭੱਜੇ ਨੇ ਬਾਹਰ ਨੂੰ। ਪੁਲਿਸ ਵਾਲੇ ਦਾ ਬਾਅਦ 'ਚ ਸਾਨੂੰ ਫੋਨ ਆਇਆ ਬਈ ਤੁਸੀਂ ਥਾਣੇ ਆ ਜਾਓ। ਅਸੀਂ ਥਾਣੇ ਕਿਵੇਂ ਆਈਏ ਬਈ ਮੇਰੀ ਜਨਾਨੀ ਸੀਰੀਅਸ ਆ? ਮੈਂ ਤਾਂ ਸਿੱਧਾ ਸਿਵਲ ਪਹੁੰਚਿਆ ਵਾ।
ਹੂੰ ਅਬ ਆਪ ਕੀ ਚਾਹਤੇ ਹੋ?
ਮੈਨੂੰ ਇਨਸਾਫ ਚਾਹੀਦਾ ਜੀ। ਜਿਵੇਂ ਮੇਰੀ ਜਨਾਨੀ ਹਸਪੀਟਲ ਪਈ ਆ, ਉਹ ਵੀ ਉੱਥੇ ਪੈਣ। ਬਈ ਜਿੰਨਾ ਮੇਰਾ ਪੈਸਾ ਉੱਠਿਆ, ਮੇਰੀ ਚੀਜ਼ ਉੱਠੀ ਹੈ, ਮੈਨੂੰ ਸਾਰਾ ਇਨਸਾਫ ਚਾਹੀਦਾ, ਮੈਨੂੰ ਬਰੋਬਰ ਦਾ ਹਿੱਸਾ ਚਾਹੀਦਾ ਵਾ।
ਦੋਸਤੋ, ਜਦੋਂ ਇਨਸਾਨ ਨੂੰ ਇਨਸਾਫ ਨਹੀਂ ਮਿਲਦਾ, ਫਿਰ ਜ਼ੁਲਮ ਵੱਧਦਾ। ਜਦੋਂ ਸਰਕਾਰ ਦੇ ਨੁਮਾਇੰਦੇ ਸਰਕਾਰੀ ਤਨਖਾਹਾਂ ਲੈਣ ਦੇ ਬਾਵਜੂਦ ਕਿਸੇ ਗਰੀਬ ਇਨਸਾਨ ਨੂੰ ਪੈਸਾ ਲੈ ਕੇ ਵੀ ਇਨਸਾਫ ਦੇਣ ਵਿੱਚ ਅਸਮਰਥ ਰਹਿਣ, ਚਾਹੇ ਉਹ 'ਚ ਪੁਲਿਸ ਮਹਿਕਮਾ ਹੋਵੇ, ਚਾਹੇ ਉਹਦੇ ਵਿੱਚ ਹੈਲਥ ਮਿਨਿਸਟਰ ਹੋਣ, ਹੈਲਥ ਮਹਿਕਮਾ ਹੋਵੇ, ਜਦੋਂ ਕਿਸੇ ਨੂੰ ਇਨਸਾਫ ਨਹੀਂ ਮਿਲਦਾ ਤਾਂ ਮੁਸ਼ਕਲ ਦੇ ਵਿੱਚ ਆ ਕੇ, ਦੁਖੀ ਹੋ ਕੇ ਜ਼ੁਲਮ ਦਾ ਵਾਧਾ ਹੁੰਦਾ।
ਜੇ ਮੇਰੀ ਜਨਾਨੀ ਨੂੰ ਕੁਝ ਹੋ ਗਿਆ ਜੀ, ਮੈਂ ਕੱਲਾ ਕੱਲਾ ਪਰਿਵਾਰ ਨੂੰ ਚੁਕਾਉਣਾ ਵਾ। ਮੈਨੂੰ ਇਹੀ ਇਨਸਾਫ ਚਾਹੀਦਾ, ਸਾਰਾ ਜੇਲ੍ਹ 'ਚ ਹੋਣ। ਜੇ ਮੇਰੀ ਜਨਾਨੀ ਨੂੰ ਕੁਝ ਹੋ ਗਿਆ, ਮੈਨੂੰ ਫੈ- ਮੈਨੂੰ ਇਨਸਾਫ ਚਾਹੀਦਾ ਵਾ। ਮੇਰੇ ਘਰ ਦੀ ਭੰਨ ਤੋੜ ਸਾਰੀ ਚਾਹੀਦੀ ਆ। ਜਿਹਨੇ ਮੇਰੇ ਪੈਸੇ ਉੱਠੇ, ਮੇਰੀ ਭੈਣ ਦੀ ਲਈ ਅਸੀਂ ਟੂਮ ਚੀਜ਼ ਬਣਾਈ ਹੋਈ ਸੀ, ਉਹ ਚਾਹੀਦੀ ਨੇ। ਜਿਹਨੇ ਸਾਰੇ ਸੀ, ਇਹਨਾਂ ਨੇ ਸਾਰਿਆਂ ਨੇ ਕੁੱਟ ਮਾਰ ਕੀਤੀ ਹੈ, ਸਾਰਿਆਂ ਨੂੰ
ਕਾਨੂੰਨ ਮੁਤਾਬਿਕ ਕਾਰਵਾਈ ਚਾਹੀਦੀ ਹੈ।
ਕਾਰਵਾਈ ਕਾਰਵਾਈ ਚਾਹੀਦੀ ਹੈ ਜੀ।
ਕਾਨੂੰਨ ਮੁਤਾਬਿਕ ਕਾਰਵਾਈ ਦੀ ਮੰਗ ਕੀਤੀ ਜਾ ਰਹੀ।
ਪੁਲਿਸ ਵੀ, ਪੁਲਿਸ ਦੇ ਅੱਗੇ ਹੀ ਕੁੱਟਿਆ ਵਾ ਇਹਨਾਂ ਨੂੰ।
ਅੱਛਾ,
ਪੁਲਿਸ ਦੇ ਸਾਹਮਣੇ ਸਾਨੂੰ ਕੁੱਟਿਆ ਜੀ, ਪੁਲਿਸ ਨੇ ਕੁਝ ਨਹੀਂ ਕੀਤਾ ਤੇ ਸਾਨੂੰ ਕਾਨੂੰਨੀ ਕਾਰਵਾਈ ਚਾਹੀਦੀ ਆ।
ਪੁਲਿਸ ਮੌਜੂਦ ਸੀ?
ਪੁਲਿਸ ਮੌਜੂਦ ਸੀ, ਪੁਲਿਸ ਨੇ ਉੱਥੇ ਹੀ ਮੇਰੀ ਵੀਡੀਓ ਬਣਾਈ ਆ।
ਪੁਲਿਸ ਮੌਜੂਦ ਸੀ ਜਦੋਂ ਤੁਹਾਡੇ ਨਾਲ ਮਾਰ ਕੁਟਾਈ ਹੋਈ?
ਹਾਂਜੀ ਹਾਂਜੀ।
ਪੁਲਿਸ ਨੇ ਵੀਡੀਓ ਬਣਾਈ ਹੈ?
ਹਾਂ, ਬਣਾਈ ਸੀ ਜੀ।
ਉਸ ਪੁਲਿਸ ਅਫਸਰ ਦਾ ਨੰਬਰ ਹੈ ਤੁਹਾਡੇ ਕੋਲ?
ਹਾਂਜੀ, ਹੈਗਾ ਵਾ।
ਕੱਢੋ, ਨੰਬਰ ਕੀ ਹੈ?
ਵੀਡੀਓ ਬਣਾ ਰਿਹਾ ਸੀ ਪੁਲਿਸ ਨੇ ਤਾਂ ਏਦਾਂ ਵੀ।
ਦੋਸਤੋ, ਸੁਣ ਰਹੇ ਹੋ ਤੁਸੀਂ, ਪੁਲਿਸ ਦੀ ਮੌਜੂਦਗੀ ਵਿੱਚ ਗੁੰਡਾਗਰਦੀ ਦਾ ਨੰਗਾ ਨਾਚ। ਇਸ ਭਰਾ ਨੇ ਜੋ ਆਪਣੀ ਜ਼ੁਬਾਨੀ ਦੱਸਿਆ।
ਆਹ ਲਿਖੋ ਜੀ ਨੰਬਰ।
ਕੀ ਨੰਬਰ?
Double nine double nine
ਅਠਾਨਵੇਂ ਇੱਕ ਸੌ ਪੰਜਾਹ ਬਾਰਾਂ ਇੱਕ ਚੁਰਾਸੀ, ਨੜਿਨਵੇਂ ਇੱਕ ਸੌ ਪੰਜਾਹ, ਆਹੀ ਵਾਲਾ?
ਹਾਂਜੀ ਹਾਂਜੀ।
ਨੜਿਨਵੇਂ ਇੱਕ ਸੌ ਪੰਜਾਹ ਬਾਰਾਂ ਇੱਕ ਚੁਰਾਸੀ, ਠੀਕ ਹੈ।
ਦੋਸਤੋ, ਪੁਲਿਸ ਦੀ ਮੌਜੂਦਗੀ ਵਿੱਚ ਵਿਰੋਧੀ ਧਿਰ ਇਹਨਾਂ ਨੂੰ ਮਾਰ ਕੁੱਟ ਰਹੀ ਹੈ, ਜੋ ਇਹ ਕਹਿ ਰਹੇ ਆ, ਔਰ ਪੁਲਿਸ ਨੇ ਵੀਡੀਓ ਬਣਾਈ ਆ। ਅਗਲੀ ਕੀ ਕਾਰਵਾਈ ਹੁੰਦੀ ਆ, ਆਪਾਂ ਇਸ ਸੰਬੰਧ ਵਿੱਚ ਪੁਲਿਸ ਦੀ ਸਟੇਟਮੈਂਟ ਵੀ ਲਵਾਂਗੇ, ਦੂਜੇ ਪਾਰਟੀ ਵਾਲਿਆਂ ਨੂੰ ਵੀ ਆਪਾਂ ਪੁੱਛਾਂਗੇ। ਦੋਸਤੋ, ਅਗਲਾ ਅਪਡੇਟ ਲੈ ਕੇ ਮੈਂ ਫਿਰ ਤੁਹਾਡੇ ਕੋਲ ਜਲਦ ਹਾਜ਼ਰ ਹੋਵਾਂਗਾ। ਤਦ ਤੱਕ ਦਿਓ ਇਜਾਜ਼ਤ। ਹਾਲਾਤੇ ਪੰਜਾਬ ਤੋਂ Viveak Bakshi.
ਹੈਲੋ।
ਹਾਂਜੀ, ਏਐਸਆਈ ਸਾਹਿਬ ਬੋਲ ਰਹੇ ਹੋ ਥਾਣਾ ਸਦਰ ਤੋਂ?
ਹਾਂਜੀ ਹਾਂਜੀ।
ਕੀ ਸ਼ੁਭ ਨਾਮ ਭਾਜੀ ਤੁਹਾਡਾ?
A S I John Peter.
John Peter.
ਹਾਂਜੀ।
A S I John Peter, A S I John Peter ji, Viveak Bakshi ਪੱਤਰਕਾਰ ਬੋਲ ਰਿਹਾ ਜੀ।
ਹਾਂਜੀ ਹਾਂਜੀ ਹਾਂਜੀ।
ਫੁੱਲਾਂਵਾਲ 'ਚ ਕੋਈ ਝਗੜਾ ਹੋਇਆ, ਪਤਾ ਤੁਹਾਨੂੰ?
ਹਾਂਜੀ। ਹਾਂਜੀ ਹਾਂਜੀ।
ਤੇ ਤੁਸੀਂ ਉਹਦੇ ਵਿੱਚ ਕੀ ਕਾਰਵਾਈ ਕੀਤੀ ਹੈ?
ਕਾਰਵਾਈ ਇਹਨਾਂ ਨੇ ਮੈਡੀਕਲ ਕਰਾਇਆ, ਦੂਜੀ ਪਾਰਟੀ ਨੇ ਆਏ ਨਹੀਂ ਮੁੜ ਕੇ। ਉਹ ਦੂਜੇ ਤੇ ਉਹਨੇ ਦਸ ਤਰੀਕ ਦਾ ਟਾਈਮ ਦਿੱਤਾ ਸ਼ਾਮ ਦਾ।
ਨਹੀਂ, ਤੁਸ ਤੁਸੀਂ ਮੌਕੇ ਦਸ ਤਰੀਕ ਦਾ ਸ਼ਾਮ ਦਾ ਟਾਈਮ ਦਿੱਤਾ।
ਹਾਂਜੀ ਹਾਂਜੀ, ਫੇਰ ਆਉਣਾ, ਮੈਂ ਛੁੱਟੀ ਆ ਰਿਹਾ, ਕੋਈ ਡੈਥ ਹੋਈ ਸੀ ਉੱਧਰ।
ਤੇ ਮੇਰੀ ਗੱਲ ਸੁਣੋ, ਇਹ ਤਾਂ ਬੰਦੇ ਘਰੋਂ ਬੇਘਰ ਹੋਏ ਹੋਏ ਆ।
ਕਿਹੜੇ?
ਜਿਨ੍ਹਾਂ ਨੇ ਉਹ ਜ- ਜਿਹੜਾ ਹੈਗਾ ਗੌਤਮ, ਉਹਦੀ ਵਾਈਫ ਦੇ ਢਿੱਡ 'ਚ ਲੱਤਾਂ ਮਾਰੀਆਂ, ਉਹਦੇ ਅੰਦਰੋਂ ਟਾਂਕੇ ਟੂੰਕੇ।
ਉਹ ਬਾਈ ਜੀ, ਮੈਂ ਉੱਥੇ ਹੀ ਸੀਗਾ, ਮੌਕੇ ਤੇ ਸੀਗਾ।
ਅੱਛਾ।
ਘੱਟ ਕਿਸੇ ਵੀ ਨਹੀਂ ਕੀਤੀ, ਮੇਰੇ ਕੋਲ ਵੀਡੀਓ ਹੋਈਆਂ ਜਿੱਦਾਂ ਮੈਂ।
ਹਾਂ ਵੀ- ਅੱਛਾ।
ਹਾਂਜੀ ਹਾਂਜੀ।
ਅੱਛਾ, ਦੋਨਾਂ ਨੇ ਮਤਲਬ ਦੋਨਾਂ ਨੇ ਪ- ਪੂਰਾ ਜ਼ੋਰ ਮਾਰਿਆ। ਪਰ ਜਦੋਂ ਤੁਹਾਡਾ ਸਮਝ ਤੁਸ ਜਦੋਂ ਸਮਝੌਤਾ ਹੋ ਗਿਆ ਸੀ ਲਿਖਤੀ, ਫਿਰ ਉਹਦੇ 'ਚ ਪਹਿਲ ਕਿਹਨੇ ਕੀਤੀ?
ਹਾਂ, ਇਹ ਜਨਾਨੀਆਂ ਘੱਟ ਕੋਈ ਵੀ ਨਹੀਂ ਸੀਗੀਆਂ। ਹਾਂਜੀ। ਪਹਿ- ਪਹਿਲ ਹੁਣ ਕੱਲ੍ਹ ਇਹ ਗਏ ਨੇ, ਮੈਨੂੰ ਲੈ ਕੇ ਗਏ, ਮੈਂ ਮੌਕਾ ਦੇਖਣ ਗਿਆ ਤੇ ਇਹ ਕਿਹੜਾ ਘੱਟ ਨੇ, ਇਹ ਵੀ ਗਲ ਪੈ ਗਏ ਦੂਜੀ ਪਾਰਟੀ ਦੇ। ਉਹ ਮੈਂ ਲਿਆ ਕੇ ਬਿਠਾ ਲਏ, ਇਹ ਥਾਣੇ ਨਹੀਂ ਆਏ ਮੁੜ ਕੇ।
ਨਹੀਂ, ਇਹ ਤਾਂ ਕਹਿੰਦੇ ਮੇਰੀ ਵਾਈਫ ਬਿਮਾਰ, ਉਹਦੇ ਟਾਂਕੇ ਹਿੱਲੇ, ਦੋ ਮਹੀਨੇ ਦਾ ਬੱਚਾ ਹੈ।
ਉਹ ਬਾਈ ਜੀ, ਮੈਂ ਉੱਥੇ ਹੀ ਸੀ ਮੌਕੇ ਤੇ, ਠੀਕ ਹੈ ਨਾ? ਪੀਸੀਆਰ ਸੱਦਿਆ ਮੈਂ, ਸਭ ਕੁਝ ਉੱਥੇ। ਇਹ ਹਟਦਾ ਹੀ ਨਹੀਂ, ਲਾਲਾ ਲਾਲਾ, ਕਦੇ ਕੋਈ ਕਿੱਧਰ ਨੂੰ ਭੱਜਦਾ, ਕੋਈ ਕਿੱਧਰ ਨੂੰ ਭੱਜਦਾ ਸੀ। ਇਹਦਾ ਜਿੱਦਾਂ ਕਬੱਡੀ ਦੀਆਂ ਰੇਡਾਂ ਪੈਂਦੀਆਂ, ਐਂ ਕਰਦੇ ਸੀ।
ਅੱਛਾ, ਤੇ ਹੁਣ ਇਹਨਾਂ ਨੂੰ ਤੁਸੀਂ ਦਸ ਤਰੀਕ ਬੁਲਾਇਆ। Hello, hello.
ਕੋਈ ਨਹੀਂ, ਬੁਲਾਉਣਾ ਮੈਂ ਦਸ ਤਰੀਕ ਨੂੰ, ਬਣਦੀ ਕਾਰਵਾਈ ਕ੍ਰੋਸ ਬਣਦੀ, ਕ੍ਰੋਸ ਹੀ ਕਰਨੀ ਆ।
ਅੱਛਾ, ਕ੍ਰਾਸ ਬਣਦੀ ਆ, ਕ੍ਰਾਸ ਹੀ ਬਣੂਗੀ।
ਕ੍ਰੋਸ ਕਰੂੰਗਾ, ਮੇਰੇ ਸਾਹਮਣੇ ਲੜਾਈ ਹੋਈ ਆ।
ਆ ਰਿਕਾਰਡਿੰਗ ਰਿਕਾਰਡਿੰਗਾਂ ਤੁਹਾਡੇ ਕੋਲ ਆ?
ਠੀਕ ਹੈ ਨਾ? ਹਾਂ, ਮੇਰੇ ਕੋਲੇ ਆ ਵੀਡੀਓ ਸਭ ਕੁਝ।
ਤੇ ਜਿਹੜਾ ਪਹਿਲਾ ਸਮਝੌਤਾ ਹੋਇਆ, ਜਿਹੜਾ ਪਹਿਲਾ ਸਮਝੌਤਾ ਹੋਇਆ, ਉਸ ਤੋਂ ਬਾਅਦ ਇਹਨਾਂ ਦਾ ਸਮਾਨ ਸਮੂਨ ਕੱਢ ਕੇ ਬਾਹਰ ਸਿੱਟਤਾ, ਕੋਈ ਸੋ- ਟੂਮ ਟਾਮ ਚੱਕ ਲਈ, ਕੋਈ ਗਹਿਣੇ ਗੋਟੇ ਵਿੱਚ ਕਹਿੰਦੇ ਆ।
ਹਾਂਜੀ। ਹਾਂ ਹਾਂ।
ਪ-
ਇਹ ਕੰਪਲੇਨ ਤਾਂ ਲਿਖਤੀ ਤਾਂ ਹੈ ਹੀ ਨਹੀਂ। ਇਹ ਤਾਂ ਮੈਨੂੰ ਇਹਨਾਂ ਨੇ ਕਿਹਾ ਵੀ ਰਾਜੀ ਸਾਡਾ ਹੋ ਗਿਆ ਵੀ ਤੇ ਲੜੀ ਜਾਂਦੇ, ਕੋਈ ਲਿਖਤੀ ਥੋੜੀ ਦਿੱਤਾ ਇਹਨਾਂ ਨੇ। ਮੈਂ ਕਿਹਾ ਚੱਲ ਜਾ- ਜਾ ਕੇ ਟਿਕਾ ਉਹਨੇ, ਰਾਜੀ ਦਾ ਤਾਂ ਤੁਹਾਡਾ ਹੋਇਆ ਹੀ ਆ। ਮੁੜ ਕੇ ਇਹ ਵੀ ਨਹੀਂ ਘੱਟ ਹੋਏ। ਲਿਖਤੀ ਲੁਖਤੀ ਮੇਰੇ ਕੋਲ ਕੋਈ ਨਹੀਂ ਹੈਗਾ ਉਸ ਤੋਂ ਬਾਅਦ ਦਾ।
ਨਹੀਂ, ਇਹਨਾਂ ਦੇ ਕੋਲ ਇੱਕ ਲਿਖਤੀ ਰਾਜੀਨਾਮਾ ਵੀ ਹੈਗਾ, ਪ- ਮੁਲਾਜ਼ਮ ਦਾ ਲਿਖਿਆ ਹੋਇਆ।
ਔਰ ਭਾਈ ਜੀ, ਰਾਜੀਨਾਮਾ ਤਾਂ ਹੈਗਾ, ਮੈਂ ਹੀ ਲਿਖਿਆ, ਠੀਕ ਆ।
ਅ- ਅੱਛਾ।
ਬਾਅਦ ਚ ਵੈਸੇ ਇਹਨਾਂ ਨੇ ਬਰਬਲੀ ਤੌਰ ਤੇ ਫੋਨ ਕੀਤਾ ਵੀ ਏਦਾਂ ਕਰਕੇ ਸਾਨੂੰ ਕਰਦੇ ਪਰੇਸ਼ਾਨ। ਮੈਂ ਕਿਹਾ ਚੱਲ ਮੈਂ ਸਵੇਰੇ ਦੇਖ ਕੇ ਜਾਣਾ ਮੌਕਾ। ਜੇ ਮੈਂ ਸ਼ਾਮ ਨੂੰ ਮੌਕਾ ਦੇਖਣ ਗਿਆ, ਮੁੜ ਕੇ ਬਸ ਆਪਸੇ ਲਾ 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 ਲਾ। ਜਦੋਂ ਇਹਨਾਂ ਦੇ ਨਾਲ ਜਿਹੜਾ ਮੁੰਡਾ ਲੈ ਕੇ ਗਿਆ, ਉਹਨੂੰ ਮੈਂ ਕਿਹਾ ਯਾਰ ਤੂੰ ਬਾਹਰ ਖੜ, ਯਾਰ ਬਾਹਰ ਖੜ। ਉਹ ਉਹ ਵੀ ਕਿਹੜਾ ਹਟਦਾ, ਉਹਦੀ ਵੀਡੀਓ ਹੈਗੀ ਮੇਰੇ ਕੋਲ।
ਅੱਛਾ।
ਮੋਹਿਤ ਦੀ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਮਤਲਬ ਤੁਸੀਂ ਇਹਨਾਂ ਦੋਨਾਂ ਨੂੰ ਦਸ ਤਰੀਕ ਦਾ ਟਾਈਮ ਦਿੱਤਾ ਔਰ ਵੀਡੀਓ ਤੁਹਾਡੇ ਕੋਲ ਆ ਔਰ ਦੋ
ਹਾਂ, ਸ਼ਾਮ ਦਾ ਵੀਡੀਓ ਕੋਲ ਹੈ, ਮੈਂ ਵੀਡੀਓ ਮੁਤਾਬਕ ਕਾਰਵਾਈ ਕਰਨੀ ਹੈ, ਠੀਕ ਹੈ ਨਾ?
ਚਲੋ ਜੀ, ਠੀਕ ਹੈ, ਠੀਕ।
ਠੀਕ ਹੈ, ਓਕੇ।
ਇਸ ਸਬੰਧ ਵਿੱਚ ਜਦੋਂ ਥਾਣਾ ਸਦਰ ਦੇ ਏਐਸਆਈ ਜੌਨ ਪੀਟਰ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਇਹਨਾਂ ਦੋਨੋਂ ਪਾਰਟੀਆਂ ਦਾ ਝਗੜਾ ਹੋਇਆ, ਮੈਂ ਇਹਨਾਂ ਨੂੰ ਦਸ ਤਰੀਕ ਨੂੰ ਬੁਲਾਇਆ ਔਰ ਵੀ ਇਹ ਮੇਰੇ ਸਾਹਮਣੇ ਇਹਨਾਂ ਨੇ ਲੜਾਈ ਕੀਤੀ ਹੈ, ਜਿਹਦੀ ਕਿ ਵੀਡੀਓ ਰਿਕਾਰਡਿੰਗ ਮੈਂ ਕੀਤੀ ਹੈ। ਵੀਡੀਓ ਦੇ ਮੁਤਾਬਿਕ ਮੈਂ ਦੋਨਾਂ ਧਿਰਾਂ ਦੇ ਉੱਤੇ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਉਹ ਮੈਂ ਕਰੂੰਗਾ।